ਫਤਿਹ। ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹੈ ਸੁਖ ਮੰਗੈ। ਮੋ ਕਉ ਕਰ ਸੰਤਨ ਕੀ ਧੂਰੇ। ਸੋ ਕਹੋ ਟਲ ਗੁਰ ਸੇਵੀਐ, ਅਹਿਨਿਸ ਸਹਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਹੇ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾ ਸਰਬ ਸੁਖ ਪਾਵਹਿ ਮੇਰੇ ਮਨਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾ ਸਰਬ ਸੁਖ ਪਾਵਹਿ ਮੇਰੇ ਮਨਾ। ਜਪ ਮਨ ਸਤਿਨਾਮ ਸਦਾ ਸਤਿਨਾਮ, ਹਲਤ ਪਲਤ ਮੁਖ ਊਜਲ ਹੋਈਐ। ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰਹਾਉ। ਜਹ ਹਰ ਸਿਮਰਨ ਭਇਆ, ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਨਾ, ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਜਪ ਹਰ ਭਵਜਲ ਤਰਨਾ। ਜਹ ਹਰ ਸਿਮਰਨ ਭਇਆ, ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਨਾ, ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ ਹੈ ਜੀ। ਜੋ ਪਾਵਨ ਉਪਦੇਸ਼ ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਨੇ ਆਪਾਂ ਜੀਵਾਂ ਪਰਥਾਏ ਬਖਸ਼ਿਸ਼ ਕੀਤੇ ਹਨ। ਗੁਰੂ ਸਾਹਿਬ ਜੀ ਦੇ ਪਾਵਨ ਅੰਗ 669 ਅੰਗ ਤੋਂ 670 ਅੰਗ ਉੱਪਰ ਧਨਾਸਰੀ ਰਾਗ ਵਿੱਚ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸਤਿਗੁਰੂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਪਾਵਨ ਪਵਿੱਤਰ ਬਚਨ ਹਨ ਜੀ, ਜਿਸ ਵਿੱਚ ਮਹਾਰਾਜ ਸਾਹਿਬ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਣ ਦਾ ਲਾਹਾ ਗੁਰੂ ਸਾਹਿਬ ਕਿਰਪਾ ਕਰਕੇ ਬਖਸ਼ਦੇ ਹਨ। ਕਿਉਂਕਿ ਹਰ ਇੱਕ ਮਨੁੱਖ ਸੰਸਾਰ ਦੇ ਵਿੱਚ ਕੋਈ ਨਾ ਕੋਈ ਇੱਛਾ ਲੈ ਕੇ ਜਿਉਂਦਾ ਹੈ। ਭਗਤ ਫਰੀਦ ਸਾਹਿਬ ਕਿਰਪਾ ਕਰਦੇ ਹੈ ਕਿ ਬੰਦਾ ਤੇ ਆਉਂਦਾ ਹੀ ਸੰਸਾਰ ਦੇ ਵਿੱਚ ਇੱਛਾ ਦੀ ਗੰਢ ਬੰਨ੍ਹ ਕੇ ਹੈ। ਸਾਢੇ ਤ੍ਰੈ ਮਣ ਦੇਹਰੀ ਚੱਲੈ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਵਤ ਆਸੂਣੀ ਬੰਨ। ਬਹੁਤ ਆਸਾਂ ਲੈ ਕੇ ਬੰਦਾ ਸੰਸਾਰ ਵਿੱਚ ਆਉਂਦਾ ਤੇ ਸਾਰੇ ਜੀਵਨ ਵਿੱਚ ਆਪਣੀਆਂ ਇੱਛਾ ਹੀ ਪੂਰੀਆਂ ਕਰਦਾ, ਕਈ ਵਾਰੀ ਵਿਅਰਥ ਸੰਸਾਰ ਤੋਂ ਜਨਮ ਨੂੰ ਗਵਾ ਕੇ ਚਲਿਆ ਜਾਂਦਾ। ਜੋ ਅਸਲ ਇੱਛਾ ਨੂੰ ਪੂਰਨ ਵਾਲਾ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਉਹਦੇ ਤੋਂ ਟੁੱਟਿਆ ਹੀ ਰਹਿ ਜਾਂਦਾ, ਜਿਸ ਕਾਰਜ ਵਾਸਤੇ ਮਨੁੱਖ ਸੰਸਾਰ ਦੇ ਵਿੱਚ ਆਉਂਦਾ। ਗੁਰੂ ਸਾਹਿਬ ਕਿਰਪਾ ਕਰਦੇ ਆ, ਭਾਈ ਤੇਰੀਆਂ ਇੱਛਾਵਾਂ ਵੀ ਪੂਰੀਆਂ ਹੋਣ ਤੇ ਤੇਰਾ ਸੰਸਾਰ ਤੋਂ ਪਾਰ ਉਤਾਰਾ ਵੀ ਹੋ ਜਾਏ, ਉਹਦੇ ਵਾਸਤੇ ਤੈਨੂੰ ਕਰਨਾ ਕੀ ਪਏਗਾ? ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਸਮਝਾਉਂਦੇ ਐ, ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ।
ਕਾਮ ਧੇਨ, ਕਾਮ ਦਾ ਅਰਥ ਹੈ ਜਿਹੜੀ ਮਨ ਦੇ ਵਿੱਚ ਇੱਛਾਵਾਂ, ਕਾਮਨਾਵਾਂ ਪੈਦਾ ਹੁੰਦੀਆਂ। ਧੇਨ ਦਾ ਅਰਥ ਹੈ ਗਊ, ਭਾਵ ਇੱਛਾਵਾਂ ਪੂਰੀਆਂ ਕਰਨ ਵਾਲੀ ਗਊ, ਜਿਹਦੇ ਬਾਬਤ ਸਨਾਤਨ ਮਤ ਦੇ ਵਿੱਚ ਇਹ ਮਨੌਤ ਹੈ ਕਿ ਕਾਮ ਧੇਨ ਸਵਰਗ ਲੋਕ ਦੀ, ਦੇਵ ਲੋਕ ਦੀ ਇੱਕ ਗਊ ਹੈ, ਜਿਹੜੀ ਬਹੁਤੀ ਬੰਦਗੀ, ਬਹੁਤੀ ਭਗਤੀ ਕਰਨ ਦੇ ਨਾਲ ਪ੍ਰਾਪਤ ਹੁੰਦੀ ਹੈ। ਫਿਰ ਉਹਦੇ ਕੋਲ ਖੜ੍ਹ ਕੇ ਜੋ ਵੀ ਮੰਗੀਏ ਉਹੀ ਮਿਲ ਜਾਂਦਾ ਹੈ। ਤੇ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਆ ਕਿ ਭਾਈ ਇਹ ਕਾਮ ਧੇਨ ਗਊ ਵੀ ਰੱਬ ਦੇ ਗੁਣ ਗਾਉਂਦੀ ਹੈ। ਇਹ ਕੁਝ ਵਸਤੂਆਂ ਐਸੀਆਂ ਜਿਹੜੀਆਂ ਜਦੋਂ ਸਮੁੰਦਰ ਨੂੰ ਕਹਿੰਦੇ ਦੇਵਤਿਆਂ ਨੇ ਰਿੜਕਿਆ, 14 ਰਤਨ ਨਿਕਲੇ, ਉਹਨਾਂ ਦੇ ਵਿੱਚੋਂ ਕਾਮ ਧੇਨ ਗਊ, ਪਾਰਜਾਤ ਰੁੱਖ, ਚਿੰਤਾਮਣੀ, ਇਹ ਕੁਝ ਐਸੀਆਂ ਵਸਤੂਆਂ ਸਨ ਵੀ ਜਿਹਦੇ ਕੋਲ ਚਿੰਤਾਮਣੀ ਹੋਵੇ, ਮਣੀ ਭਾਵ ਛੋਟਾ ਜਿਹਾ ਇੱਕ ਰਤਨ, ਉਹਦੀ ਹਰ ਇੱਛਾ ਪੂਰੀ ਹੋ ਜਾਂਦੀ। ਪਾਰਜਾਤ ਰੁੱਖ ਐਸਾ ਰੁੱਖ ਹੈ ਜਿਹਦੇ ਥੱਲੇ ਖੜ੍ਹ ਕੇ ਕੁਝ ਮੰਗੀਏ ਪ੍ਰਾਪਤ ਹੋ ਜਾਂਦਾ। ਪਾਤਸ਼ਾਹ ਕਹਿੰਦੇ ਭਾਈ ਉਹ ਤਾਂ ਇੱਕ ਅਨੁਭਵ ਹੈ, ਇੱਕ ਸੋਚ ਹੀ ਐਸੀ ਹੈ, ਮੰਨਿਆ ਜਾਂਦਾ ਹੈ, ਪਰ ਕੋਈ ਪੱਕਾ ਨਹੀਂ ਕਹਿ ਸਕਦਾ ਵੀ ਹੈ ਕਿ ਨਹੀਂ ਹੈ। ਪਰ ਗੁਰੂ ਸਾਹਿਬ ਕਹਿੰਦੇ ਪਾਰਜਾਤ ਇਹੋ ਹਰ ਕੋ ਨਾਮ, ਕਾਮ ਧੇਨ ਹਰ ਹਰ ਗੁਣ ਗਾਮ। ਪਾਤਸ਼ਾਹ ਕਹਿੰਦੇ ਕਿ ਭਾਈ ਪਾਰਜਾਤ ਹੀ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ, ਜਿਹਨੇ ਭਾਵਨਾਵਾਂ ਪੂਰੀਆਂ ਕਰਨੀਆਂ, ਇੱਛਾਵਾਂ ਪੂਰੀਆਂ ਕਰਨੀਆਂ। ਕਾਮ ਧੇਨ ਹਰ ਹਰ ਗੁਣ ਗਾਮ, ਤੇ ਪਰਮਾਤਮਾ ਅਕਾਲ ਪੁਰਖ ਦੇ ਗੁਣ ਗਾਉਣੇ ਹੀ ਕਾਮ ਧੇਨ ਦੀ ਪ੍ਰਾਪਤੀ ਹੈ। ਉਹਦੇ ਗੁਣ ਗਾਉਣ ਦੇ ਨਾਲ ਹੀ ਇਹ ਸਭ ਕੁਝ ਪ੍ਰਾਪਤ ਹੁੰਦਾ ਹੈ। ਇਹ ਵਸਤੂਆਂ ਵੀ ਉਹਦੇ ਅਧੀਨ ਹੀ ਹਨ। ਪਾਤਸ਼ਾਹ ਕਹਿੰਦੇ ਐ ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਭਾਈ ਇੱਛਾਵਾਂ ਪੂਰੀਆਂ ਕਰਨ ਵਾਲੇ ਤੇ ਸਾਰਿਆਂ ਸੁੱਖਾਂ ਦੇ ਦਾਤੇ ਉਹ ਅਕਾਲ ਪੁਰਖ ਪਰਮਾਤਮਾ ਜੀ ਹਨ। ਜਾ ਕੈ ਵਸ ਹੈ ਕਾਮ ਧੇਨਾ, ਜਿਨ੍ਹਾਂ ਦੇ ਵਸ ਦੇ ਵਿੱਚ ਕਾਮ ਧੇਨ ਵਰਗੀਆਂ ਤਾਕਤਾਂ ਹਨ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਮਹਾਰਾਜ ਕਹਿੰਦੇ ਐਸੇ ਅਕਾਲ ਪੁਰਖ ਪਰਮਾਤਮਾ ਨੂੰ ਧਿਆਉਣਾ ਕਰ, ਹੇ ਜੀਵ, ਹੇ ਮੇਰੇ ਹਿਰਦੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ, ਮੇਰਿਆ ਮਨਾ ਸਾਰੇ ਸੁੱਖ ਪ੍ਰਾਪਤ ਹੋ ਜਾਣਗੇ। ਕੇਵਲ ਸੰਸਾਰੀ ਸੁੱਖ ਹੀ ਨਹੀਂ, ਕੇਵਲ ਦੁਨਿਆਵੀ ਐਸ਼ ਪ੍ਰਸਤੀ, ਦੁਨਿਆਵੀ ਧਨ ਦੌਲਤ ਨਹੀਂ। ਜੇ ਉਹ ਅਕਾਲ ਪੁਰਖ ਪਰਮਾਤਮਾ ਨੂੰ ਜਪੇਗਾ, ਪਾਤਸ਼ਾਹ ਕਹਿੰਦੇ ਇਹੋ ਲੋਕ ਸੁਖੀਏ ਪਰਲੋਕ ਸੁਹੇਲੇ ਹੁੰਦੇ ਆ।
ਜੇ ਉਹ ਪਰਮਾਤਮਾ ਦਾ ਨਾਮ ਜਪੀਏ। ਆਦਰ ਸੰਸਾਰੀ ਵਸਤੂਆਂ ਤਾਂ ਮਿਲਦੀਆਂ ਹੀ ਐ। ਫਿਰ ਮਹਾਰਾਜ ਕਹਿੰਦੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਈਹਾ ਭਾਵ ਇੱਥੇ ਸੰਸਾਰ ਵਿੱਚ, ਊਹਾ ਭਾਵ ਪਰਲੋਕ ਵਿੱਚ। ਹਰ ਥਾਂ ਤੇ ਅਕਾਲ ਪੁਰਖ ਪਰਮਾਤਮਾ ਦੇ ਪਿਆਰਿਆਂ ਦੇ ਕਹੇ ਬਚਨ ਮੰਨੇ ਜਾਂਦੇ ਆ, ਪੂਰੇ ਹੁੰਦੇ ਆ, ਜੋ ਕਹਿ ਦੇਣ। ਐਸੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਤਾਕਤ ਹੈ, ਭਾਵਨਾਵਾਂ ਨੂੰ ਭਾਗ ਲੱਗਦੇ ਜਦੋਂ ਕੋਈ ਨਾਮ ਜਪਦਾ, ਜਦੋਂ ਕੋਈ ਯਾਦ ਕਰਦਾ। ਆਪਾਂ ਇਤਿਹਾਸ ਪੜ੍ਹਦੇ ਹਾਂ ਗੁਰੂ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਜੀਵਨ ਦਾ। ਇਤਿਹਾਸ ਦੀ ਵਿਚਾਰ ਹੁੰਦੀ ਹੈ ਹਰ ਰੋਜ਼। ਸਰਵਣ ਕਰੀਦਾ ਹੈ ਵੀ ਸਤਿਗੁਰੂ ਜੀ ਨੂੰ ਜਿੰਨੇ ਵੀ ਯਾਦ ਕੀਤਾ, ਜਿੱਥੇ ਵੀ ਯਾਦ ਕੀਤਾ, ਜਿਹਦੇ ਵੀ ਮਨ ਵਿੱਚ ਜੋ ਇੱਛਾ ਸੀ ਵੀ ਸਤਿਗੁਰ ਆਉਣ, ਮੇਰੀ ਇੱਛਾ ਪੂਰੀ ਕਰਨ, ਮਹਾਰਾਜ ਸਾਹਿਬ ਕਿਵੇਂ ਨਾ ਕਿਵੇਂ ਉੱਥੋਂ ਤੱਕ ਪਹੁੰਚ ਜਾਂਦੇ ਰਹੇ। ਸਤਿਗੁਰੂ ਜੀ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀਆਂ ਦੇ ਪਾਵਨ ਜੀਵਨ ਦਾ ਪ੍ਰਸੰਗ ਚੱਲਦਾ। ਸਤਿਗੁਰੂ ਜੀ, ਬਿਹਾਰ ਦੀ ਧਰਤੀ ਹੈ ਸਸਰਾਮ, ਉੱਥੋਂ ਦਾ ਇੱਕ ਨਗਰ ਹੈ। ਸਸਰਾਮ ਨਗਰ ਦੇ ਵਿੱਚ ਇੱਕ ਗੁਰੂ ਕਾ ਸਿੱਖ ਰਹਿੰਦਾ, ਜਿਹਨੂੰ ਚਾਚਾ ਫੱਗੋ ਕਹਿ ਕੇ ਬੁਲਾਉਂਦੇ ਸਨ ਲੋਕ। ਬੜਾ ਗੁਰੂ ਕਾ ਪਿਆਰਾ ਸਿੱਖ ਹੈ। ਉਹਨੇ ਘਰ ਤਾਂ ਛੋਟਾ ਜਿਹਾ ਬਣਾਇਆ, ਪਰ ਘਰ ਦਾ ਦਰਵਾਜ਼ਾ ਬਹੁਤ ਵੱਡਾ ਰੱਖਿਆ। ਭਾਵ ਜੋ ਘਰ ਦੀ ਬਣਤਰ ਹੈ, ਬਣਤਰ ਦੇ ਹਿਸਾਬ ਨਾਲ ਜਿਹੜਾ ਘਰ ਦਾ ਦਰਵਾਜ਼ਾ ਬਹੁਤਾ ਵੱਡਾ ਰੱਖ ਦਿੱਤਾ। ਜਦੋਂ ਲੋਕਾਂ ਨੇ ਪੁੱਛਿਆ ਵੀ ਇਹ ਕਾਰਨ ਕੀ ਹੈ, ਘਰ ਤੇਰਾ ਛੋਟਾ ਹੈ, ਦਰਵਾਜ਼ਾ ਬਹੁਤਾ ਵੱਡਾ ਰੱਖ ਦਿੱਤਾ, ਇਸ ਤਰ੍ਹਾਂ ਪਹਿਲਾਂ ਕਦੇ ਵੇਖਿਆ ਨਹੀਂ ਹੈ। ਤੇ ਭਾਈ ਫੱਗੋ ਨੇ ਆਖਿਆ ਵੀ ਮੈਨੂੰ ਪਤਾ ਹੈ ਵੀ ਮੇਰੇ ਘਰ ਵਿੱਚ ਇੱਕ ਦਿਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਆਉਣਗੇ, ਤੇ ਮੈਂ ਨਹੀਂ ਚਾਹੁੰਦਾ ਵੀ ਸਤਿਗੁਰੂ ਜੀ ਨੂੰ ਮੇਰੇ ਘਰ ਤੋਂ ਬਾਹਰ ਘੋੜੇ ਤੋਂ ਉਤਰ ਕੇ ਪੈਦਲ ਮੇਰੇ ਘਰ ਵਿੱਚ ਆਉਣਾ ਪਏ। ਮੇਰੀ ਇੱਛਾ ਹੈ ਵੀ ਘਰ ਦਾ ਦਰਵਾਜ਼ਾ ਇੰਨਾ ਵੱਡਾ ਰੱਖਾਂ ਵੀ ਸਤਿਗੁਰੂ ਸਮੇਤ ਘੋੜੇ ਦੇ ਮੇਰੇ ਘਰ ਵਿੱਚ ਵਿਹੜੇ ਦੇ ਵਿੱਚ ਆ ਕੇ ਉਤਰਨ, ਉਹਨਾਂ ਦੇ ਚਰਨ ਸਿੱਧਾ ਵਿਹੜੇ ਦੇ ਵਿੱਚ ਹੀ ਪੈਣ, ਸਿੱਧਾ ਘਰ ਵਿੱਚ ਪੈਣ। ਉਹ ਭਾਈ ਫੱਗੋ ਦੀ ਭਾਵਨਾ ਸੀ। ਤੇ ਸਸਰਾਮ ਪਿੰਡ ਸੀ, ਪਿੰਡ ਦੀਆਂ ਗਲੀਆਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜਦੋਂ ਫਿਰ ਸਤਿਗੁਰੂ ਜੀ ਤੁਰੇ ਆ ਨਾ ਪਟਨੇ ਦੀ, ਮਹਾਰਾਜ ਸਾਹਿਬ ਪਟਨੇ ਤੋਂ ਪਿੱਛੇ ਥੋੜਾ ਤਰਬੈਣੀ ਤੋਂ ਤੁਰੇ ਆ। ਮਹਾਰਾਜ ਸਾਹਿਬ ਤੁਰਦੇ ਤੁਰਦੇ ਜਦੋਂ ਪਹੁੰਚੇ ਸਸਰਾਮ ਪਿੰਡ ਬਿਹਾਰ ਪ੍ਰਾਂਤ ਦੇ ਵਿੱਚ, ਮਹਾਰਾਜ ਸਾਹਿਬ ਜੀ ਨੇ ਫਿਰ ਸਾਰਿਆਂ ਸਿੱਖਾਂ ਨੂੰ, ਸਾਰੇ ਘੋੜਸਵਾਰਾਂ ਨੂੰ ਪਿੱਛੇ ਰੋਕ ਦਿੱਤਾ। ਮਹਾਰਾਜ ਕਹਿੰਦੇ, ਤੁਸੀਂ ਹੁਣ ਹੌਲੀ ਤੁਰਨਾ, ਅਸੀਂ ਥੋੜੀ ਤੇਜ਼ੀ ਨਾਲ ਅੱਗੇ ਵਧਣਾ।
ਤੇ ਭਾਈ ਫੱਗੋ ਅਜੇ ਘਰ ਵਿੱਚ ਨਹੀਂ ਸਨ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਸਾਰੀ ਫੌਜ ਨੂੰ ਪਿੱਛੇ ਪਛਾੜਦੇ ਹੋਏ ਤੇਜ਼ੀ ਦੇ ਨਾਲ ਮਹਾਰਾਜ ਸਾਹਿਬ, ਕਿਉਂਕਿ ਗਲੀਆਂ ਦੇ ਵਿੱਚੋਂ ਐਡੀ ਵੱਡੀ ਫੌਜ ਨਹੀਂ ਸੀ ਲੰਘ ਸਕਦੀ ਸਤਿਗੁਰੂ ਜੀ ਦੀ, ਤੇ ਐਡਾ ਵੱਡਾ ਵਿਹੜਾ ਨਹੀਂ ਸੀ ਭਾਈ ਫੱਗੋ ਦਾ ਕਿ ਸਾਰੀ ਫੌਜ ਉੱਥੇ ਸਮੇਟੀ ਜਾਂਦੀ ਮਹਾਰਾਜ ਸਾਹਿਬ ਜੀ ਦੀ। ਘੱਟੋ ਘੱਟ ਨਹੀਂ ਤੇ 2200-2300 ਘੋੜ ਸਵਾਰ ਤਿਆਰ ਬਰ ਤਿਆਰ ਹਥਿਆਰਬੰਦ ਸੂਰਮੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਰਿਹਾ ਕਰਦੇ ਸੀ। ਹੋਰ ਬੇਅੰਤ ਸੰਗਤਾਂ ਸੰਤ ਸਾਧੂ ਸਤਿਗੁਰੂ ਜੀ ਦੇ ਨਾਲ। ਮਹਾਰਾਜ ਸਾਹਿਬ ਜੀ ਨੇ ਭਾਗ ਵੀ ਲਾਉਣਾ ਸਿੱਖ ਦੀ ਭਾਵਨਾ ਨੂੰ। ਸਤਿਗੁਰੂ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਜੀ ਪਹੁੰਚੇ ਭਾਈ ਫੱਗੋ ਦੇ ਘਰ ਵਿੱਚ। ਵੱਡਾ ਦਰਵਾਜ਼ਾ, ਸਤਿਗੁਰੂ ਸਮੇਤ ਘੋੜਾ ਵਿਹੜੇ ਦੇ ਵਿੱਚ ਮਹਾਰਾਜ ਸਾਹਿਬ ਜਾ ਕੇ ਖੜੇ ਹੋ ਗਏ। ਅਜੇ ਘੋੜੇ ਤੋਂ ਉਤਰੇ ਨਹੀਂ ਮਹਾਰਾਜ। ਭਾਈ ਫੱਗੋ ਘਰ ਨਹੀਂ ਸੀ। ਜਦੋਂ ਭਾਈ ਫੱਗੋ ਘਰ ਆਉਂਦਾ ਹੈ, ਸਤਿਗੁਰੂ ਜੀ ਨੂੰ ਪਿੱਛੋਂ ਵੇਂਹਦਾ ਹੈ। ਸਤਿਗੁਰਾਂ ਦੀ ਪਿੱਠ ਵੇਖ ਕੇ ਮਨ ਵਿੱਚ ਆਉਂਦਾ ਹੈ ਵੀ ਕੋਈ ਨਾ ਕੋਈ ਲੱਗਦਾ ਹੈ ਚੰਗਾ ਬਾਦਸ਼ਾਹ ਰਾਜਾ ਬੰਦਾ ਕੋਈ ਜਿਹੜਾ ਘਰੇ ਆਇਆ ਹੈ। ਮਨ ਵਿੱਚ ਇਹ ਖਿਆਲ ਆਉਂਦਾ ਹੈ, ਫਿਰ ਫੁਰਨਾ ਪੈਦਾ ਹੁੰਦਾ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਚੇਤੇ ਕਰਦਾ ਸਾਂ, ਅੱਜ ਇੱਛਾ ਪੂਰੀ ਹੋ ਗਈ, ਮਹਾਰਾਜ ਸਾਹਿਬ ਆਪ ਆ ਗਏ। ਮਨ ਦੇ ਵਿੱਚ ਇਹ ਦੁਬਿਧਾ ਰਹਿੰਦੀ ਹੈ, ਕਦੇ ਸਤਿਗੁਰੂ ਜੀ ਦੇ ਦਰਸ਼ਨ ਨਹੀਂ ਸਨ ਕੀਤੇ। ਮਹਾਰਾਜ ਸਾਹਿਬ ਜੀ ਦੇ ਸਾਹਮਣੇ ਖੜੇ ਹੋ ਗਏ ਭਾਈ ਫੱਗੋ। ਸਤਿਗੁਰਾਂ ਜੀ ਦੇ ਪ੍ਰਤਾਪੀ ਚਿਹਰੇ ਦੇ ਵੱਲ ਵੇਖਦੇ ਰਹੇ, ਵੇਖਦੇ ਰਹੇ। ਜਦੋਂ ਗੁਰੂ ਸਾਹਿਬ ਜੀ ਨੇ ਬਚਨ ਕੀਤੇ, ਮਹਾਰਾਜ ਕਹਿੰਦੇ, ਭਾਈ ਫੱਗੋ, ਵੀ ਤੁਹਾਡੀ ਭਾਵਨਾ ਪੂਰੀ ਹੋ ਗਈ, ਤੁਸੀਂ ਸਾਨੂੰ ਯਾਦ ਕੀਤਾ, ਵੇਖੋ ਤੁਹਾਡੇ ਪ੍ਰੇਮ ਨੇ ਸਾਡੇ ਹਿਰਦੇ 'ਚ ਖਿੱਚ ਪੈਦਾ ਕੀਤੀ, ਅਸੀਂ ਤੁਹਾਡੇ ਘਰ ਆ ਗਏ। ਇੰਨੇ ਬਚਨ ਕਰਨ ਦੀ ਦੇਰ ਸੀ, ਭਾਈ ਫੱਗੋ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀਆਂ ਦੇ ਚਰਨ ਜਿਹੜੇ ਰਕਾਬ ਦੇ ਵਿੱਚ ਸਨ, ਸਤਿਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਨੇਤਰਾਂ ਦੇ ਵਿੱਚੋਂ ਇੰਨਾ ਜਲ ਵਹਾਇਆ ਕਿ ਪਾਤਸ਼ਾਹ ਦੇ ਚਰਨ ਧੋ ਦਿੱਤੇ। ਸਤਿਗੁਰੂ ਜੀ ਨੂੰ ਆਪਣੇ ਹੱਥੀਂ ਸਤਿਗੁਰੂ ਜੀ ਦੇ ਚਰਨ ਰਕਾਬ ਦੇ ਵਿੱਚ ਸਨ, ਚਰਨਾਂ ਦੇ ਉੱਪਰ ਨਮਸਕਾਰਾਂ ਕੀਤੀਆਂ। ਪਾਤਸ਼ਾਹ ਘੋੜੇ ਤੋਂ ਉਤਰੇ। ਫਿਰ ਇੱਕ ਪਲੰਘਾ ਬਣਾਇਆ ਸੀ ਜਿਹਨੂੰ ਭਾਈ ਫੱਗੋ ਰੋਜ਼ ਪੂਜਿਆ ਕਰਦਾ ਸੀ ਵੀ ਇਸ ਪਲੰਘੇ ਤੇ ਆ ਕੇ ਮੇਰੇ ਪਾਤਸ਼ਾਹ ਜੀ ਨੇ ਬੈਠਣਾ ਹੈ। ਇਹ ਪਲੰਘਾ ਧੰਨ ਹੈ, ਇਹਦੀ ਘਾਲ ਕਮਾਈ ਹੈ ਵੀ ਇੱਥੇ ਆ ਕੇ ਮੇਰੇ ਪਾਤਸ਼ਾਹ ਬੈਠਣਗੇ ਕਿਸੇ ਦਿਨ। ਸਤਿਗੁਰੂ ਜੀ ਨੂੰ ਉਸ ਪਲੰਘੇ ਤੇ ਬਿਠਾ ਕੇ ਭਾਈ ਫੱਗੋ ਨੇ ਸਤਿਗੁਰਾਂ ਜੀ ਦੀ ਸੇਵਾ ਕੀਤੀ, ਖੁਸ਼ੀਆਂ ਪ੍ਰਾਪਤ ਕੀਤੀਆਂ। ਜੇ ਉਹਦੀ ਭਾਵਨਾ ਸੱਚੀ ਸੀ ਤੇ ਮਹਾਰਾਜ ਸਾਹਿਬ ਜੀ ਇਧਰੋਂ ਬਕਾਲੇ ਦੀ ਧਰਤੀ ਮਾਝੇ ਤੋਂ ਤੁਰੇ ਸਨ ਸਤਿਗੁਰੂ ਜੀ, ਤੇ ਬਿਹਾਰ ਦੇ ਵਿੱਚ ਮਹਾਰਾਜ ਸਸਰਾਮ ਪਿੰਡ ਦੇ ਵਿੱਚ ਜਾ ਕੇ ਭਾਈ ਫੱਗੋ ਦੇ ਘਰ ਇਕੱਲੇ ਪਹੁੰਚ ਗਏ ਵੀ ਸਾਡੇ ਸਿੱਖ ਨੇ ਭਾਵਨਾ ਨਾਲ ਘਰ ਦਾ ਦਰਵਾਜ਼ਾ ਵੱਡਾ ਰੱਖਿਆ ਵੀ ਸਾਡੇ ਗੁਰੂ ਸਾਹਿਬ ਆਉਣਗੇ ਤੇ ਸਮੇਤ ਘੋੜੇ ਦੇ ਘਰ ਵਿੱਚ ਦਾਖਲ ਹੋਣ। ਜਦੋਂ ਭਾਵਨਾ ਸੱਚੀ ਹੋਵੇ ਫਿਰ ਪਾਤਸ਼ਾਹ ਪੂਰੀਆਂ ਕਰਦੇ ਐ।
ਕਿਉਂਕਿ ਇੱਛਾ ਪੂਰੀਆਂ ਕਰਨ ਵਾਲੇ ਹੈ। ਤਾਂਹੀਓ ਮਹਾਰਾਜ ਕਹਿੰਦੇ ਧਿਆਉਣਾ ਕਰ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾ ਸਰਬ ਸੁਖ ਪਾਵੇ ਮੇਰੇ ਮਨ। ਮਹਾਰਾਜ ਕਹਿੰਦੇ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਐ, ਸਾਰੀਆਂ ਬਖਸ਼ਿਸ਼ਾਂ ਮਿਲ ਜਾਂਦੀਆਂ। ਜਪ ਮਨ ਸਤਨਾਮ ਸਦਾ ਸਤਨਾਮ। ਮਨਾ ਸੱਚੇ ਨਾਮ ਨੂੰ ਜਪਣਾ ਕਰ। ਤੇ ਕੇਵਲ ਮਹਾਰਾਜ ਕਹਿੰਦੇ ਇੱਕ ਵਾਰੀ ਨਹੀਂ, ਸਦਾ ਵਾਸਤੇ ਜਪਣਾ ਕਰ, ਕਿਉਂਕਿ ਉਹ ਸਦਾ ਵਾਸਤੇ ਹੀ ਸੱਚਾ ਹੈ। ਸਦਾ ਵਾਸਤੇ ਊਠਤ ਬੈਠਤ ਸੋਵਤ ਜਾਗਤ ਧਿਆਈਐ ਸਗਲ ਅਵਰ ਦਾ ਜੀਉ। ਸਾਰੀ ਉਮਰ ਧਿਆਉਣਾ ਕਰ। ਜੇ ਧਿਆਏਗਾ ਤੇ ਮਹਾਰਾਜ ਕਹਿੰਦੇ ਕੀ ਕੁਝ ਪ੍ਰਾਪਤ ਹੁੰਦਾ? ਹਲਤ ਪਲਤ ਮੁਖ ਉਜਲ ਹੋਈਐ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਜੋ ਨਿਰੰਜਨ ਮੈਲ ਤੋਂ ਰਹਿਤ ਪਰਮਾਤਮਾ, ਮਹਾਰਾਜ ਕਹਿੰਦੇ ਉਹਨੂੰ ਨਿਤਾ ਪ੍ਰਤੀ ਧਿਆਉਣ ਦੇ ਨਾਲ ਹਲਤ ਪਲਤ ਮੁਖ ਉਜਲ ਹੋਈ ਹੈ, ਲੋਕ ਤੇ ਪਰਲੋਕ ਵਿੱਚ ਮੁਖ ਉਜਲੇ ਹੋ ਜਾਂਦੇ। ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ, ਲੋਕ ਸੁਖੀਏ ਪਰਲੋਕ ਸੁਹੇਲੇ, ਉਹਨਾਂ ਦਾ ਸੰਸਾਰ ਵਿੱਚ ਆਉਣਾ ਸਫਲਾ ਹੋ ਜਾਂਦਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਈਹਾ ਸੁਖ ਆਗੈ ਮੁਖ ਉਜਲ, ਮਿਟ ਗਏ ਆਵਣ ਜਾਣੇ। ਜਿਨ੍ਹਾਂ ਨੇ ਨਾਮ ਜਪਿਆ। ਅੱਗੇ ਪਾਤਸ਼ਾਹ ਰਹਾਉ ਦਾ ਵਿਸ਼ਰਾਮ ਦੇ ਕੇ ਕਿਰਪਾ ਕਰਦੇ, ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ, ਵੱਡ ਭਾਗੀ ਹਰ ਜਪਣਾ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਵਸ ਗਿਆ ਨਾ, ਜਿੱਥੇ ਸਿਮਰਨ ਆਰੰਭ ਹੋ ਗਿਆ, ਜਿੱਥੇ ਨਾਮ ਜਪਿਆ ਜਾਣ ਲੱਗ ਪਿਆ, ਤੈ ਉਪਾਦ ਗਤ ਕੀਨੀ। ਮਹਾਰਾਜ ਕਹਿੰਦੇ ਪਰਮਾਤਮਾ ਦੇ ਨਾਮ ਨੇ, ਅਕਾਲ ਪੁਰਖ ਵਾਹਿਗੁਰੂ ਨੇ ਉਥੋਂ ਉਪਾਧੀਆਂ ਖਤਮ ਕਰ ਦਿੱਤੀਆਂ। ਇਹ ਤਿੰਨ ਤਰ੍ਹਾਂ ਦੇ ਤਾਪ ਹੈ, ਆਦ, ਵਿਆਧ ਤੇ ਉਪਾਦ, ਜਿਹੜੇ ਮਨੁੱਖ ਨੂੰ ਲੱਗਦੇ ਹੈ, ਜਿਹਦੇ ਵਿੱਚ ਸਰੀਰਕ, ਮਾਨਸਿਕ ਤੇ ਆਤਮਿਕ। ਜਿਹੜੀ ਉਪਾਧੀ ਹੈ ਨਾ, ਇਹ ਆਤਮਿਕ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਰਗੀਆਂ। ਮਹਾਰਾਜ ਕਹਿੰਦੇ ਜਿੱਥੇ ਸਿਮਰਨ ਵਸ ਗਿਆ ਪਰਮਾਤਮਾ ਦਾ, ਤੈ ਉਪਾਦ ਗਤ ਕੀਨੀ, ਉਥੋਂ ਇਹ ਮਾੜੀਆਂ ਤਾਕਤਾਂ ਜਿਹੜੀਆਂ ਉਪਾਧੀਆਂ, ਵਿਕਾਰ, ਵਾਸ਼ਨਾਵਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਭ ਖਤਮ ਹੋ ਜਾਂਦੇ ਹੈ। ਵੱਡ ਭਾਗੀ ਹਰ ਜਪਣਾ, ਤੇ ਪਾਤਸ਼ਾਹ ਕਹਿੰਦੇ ਪਰਮਾਤਮਾ ਨੂੰ ਜਪਣ ਵਾਲਾ ਵੱਡਿਆਂ ਭਾਗਾਂ ਵਾਲਾ ਬਣ ਜਾਂਦਾ, ਤੇ ਵੱਡਿਆਂ ਭਾਗਾਂ ਵਾਲਾ ਪਰਮਾਤਮਾ ਦਾ ਨਾਮ ਜਪਦਾ ਹੈ। ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਤੇ ਅਖੀਰ ਤੇ ਪਾਤਸ਼ਾਹ ਸਮਝਾ ਦਿੰਦੇ ਹੈ ਕਿ ਇਹ ਸਭ ਕੁਝ ਮਿਲਣਾ ਹੈ ਗੁਰੂ ਦੀ ਸ਼ਰਨ ਵਿੱਚ ਪਿਆ, ਕਿਉਂਕਿ ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਪਾਤਸ਼ਾਹ ਜਗਿਆਸੂ ਰੂਪ ਵਿੱਚ ਕਹਿੰਦੇ ਹੈ ਵੀ ਸਾਨੂੰ ਤਾਂ ਗੁਰੂ ਸਾਹਿਬ ਜੀ ਨੇ ਇਹ ਮੱਤ ਦਿੱਤੀ ਹੈ, ਜਪ ਹਰ ਭਵਜਲ ਤਰਨਾ, ਕਿ ਜੇ ਭਵਜਲ ਸੰਸਾਰ ਸਾਗਰ ਨੂੰ ਤਰਨਾ ਹੈ ਤੇ ਪਰਮਾਤਮਾ ਦਾ ਨਾਮ ਜਪਣਾ ਕਰ।
ਨਾਮ ਜਪ ਕੇ ਭਵ ਸਾਗਰ ਤੋਂ ਪਾਰ ਲੰਘਿਆ ਜਾ ਸਕਦਾ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ। ਆਪਾਂ ਪੜ੍ਹਦੇ ਹਾਂ, ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ। ਜਿਨ੍ਹਾਂ ਨੇ ਭਾਵਨਾ ਨਾਲ ਜਪਿਆ, ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਉਹਨਾਂ ਨੂੰ ਸੰਸਾਰ ਸਾਗਰ ਤੋਂ ਪਾਰ ਲੰਘਾਇਆ ਹੈ। ਮਹਾਰਾਜ ਜੀ ਕਹਿੰਦੇ, ਇਹ ਮੱਤ ਸਾਨੂੰ ਗੁਰੂ ਸਾਹਿਬ ਜੀ ਨੇ ਦਿੱਤੀ ਹੈ ਤੇ ਸਿੱਖੋ, ਤੁਹਾਨੂੰ ਵੀ ਇਹੀ ਮੱਤ ਹੈ ਕਿ ਪਰਮਾਤਮਾ ਦਾ ਨਾਮ ਜਪੋ, ਜੇ ਭਵ ਸਾਗਰ ਤੋਂ ਪਾਰ ਲੰਘਣਾ। ਗੁਰੂ ਸਾਹਿਬ ਕਿਰਪਾ ਕਰਨ, ਸਤਿਗੁਰੂ ਜੀ ਦੀ ਦਿੱਤੀ ਹੋਈ ਮੱਤ, ਉਪਦੇਸ਼ ਆਪਾਂ ਸਮੂਹ ਜੀਵਾਂ ਦੇ ਹਿਰਦਿਆਂ ਦੇ ਵਿੱਚ ਵਸੇ, ਉਪਦੇਸ਼ ਦੇ ਅਨੁਸਾਰੀ ਹੋ ਕੇ ਜੀਵਨ ਨੂੰ ਬਤੀਤ ਕਰਨ ਦੀ ਸੋਝੀ ਵੀ ਗੁਰੂ ਸਾਹਿਬ ਜੀ ਬਖਸ਼ਿਸ਼ ਕਰਨ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਉਪਦੇਸ਼ ਰੂਪੀ ਪੱਲਾ ਪਕੜੀਏ, ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਆਂ ਦੇ ਧੀਆਂ ਪੁੱਤਰ ਬਣੀਏ ਜੀ। ਸਤਿਗੁਰੂ ਕਿਰਪਾ ਕਰਨ, ਅੰਮ੍ਰਿਤ ਵੇਲਾ, ਨਿਤਨੇਮ, ਰਹਿਤ ਵਾਲੇ ਜੀਵਨ ਆਪਾਂ ਸਾਰਿਆਂ ਨੂੰ ਬਖਸ਼ ਕੇ ਨਵਾਜਣ। ਸਰਬੱਤ ਦਾ ਭਲਾ ਹੋਵੇ, ਸਰਬੱਤ ਨੂੰ ਸਰਬੱਤ ਦਾ ਭਲਾ ਕਰਨ ਦੀ ਗੁਰੂ ਸਾਹਿਬ ਸੋਝੀ ਬਖਸ਼ਿਸ਼ ਕਰਨ ਜੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।